ਹੈਲੋ, ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਵੱਡੀ ਗ੍ਰਹਿ ਤਬਦੀਲੀ ਦਾ ਅਸਰ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਪਿਛਲੀਆਂ ਦੋ ਤਿੰਨ ਵੀਡੀਓਜ਼ ਵਿੱਚ, ਜੇ ਕੋਈ ਤੁਹਾਡੇ ਵੱਲੋਂ ਰਹਿ ਗਿਆ ਤੇ ਉਹ ਪਲੀਜ਼ ਵੀਡੀਓਜ਼ ਜ਼ਰੂਰ ਦੇਖ ਲਓ। ਨਵੰਬਰ ਤੇ ਦਸੰਬਰ ਦੋ ਹਜ਼ਾਰ ਪੱਚੀ ਦੇ ਇਹ ਦੋ ਅੰਤਮ ਮਹੀਨੇ ਛੇ ਗ੍ਰਹਿ ਜਿਹੜੇ ਨੇ ਉਹ ਹਲਚਲ ਮਚਾ ਰਹੇ ਆ, ਤਬਾਹੀ ਮਚਾ ਰਹੇ ਆ, ਚੇਤਾਵਨੀਆਂ ਹੀ ਚੇਤਾਵਨੀਆਂ ਆ, ਸੁਚੇਤ ਰਹਿਣ ਦੀ ਲੋੜ ਹੈ। ਅਲਰਟ ਰਹਿਣਾ ਬਹੁਤ ਵਧੀਆ ਹੁੰਦਾ ਬਜਾਏ ਡਰਨ ਦੇ। ਔਰ ਡਾਕਟਰ ਤੇਰਾਂ ਕੌਰ ਦਾ ਮਕਸਦ ਹਮੇਸ਼ਾ ਹਰੇਕ ਵੀਡੀਓ 'ਚ ਅਲਰਟ ਕਰਨਾ ਹੈ, ਡਰਾਉਣਾ ਤਾਂ ਹੁੰਦਾ ਹੀ ਨਹੀਂ, ਕਿਉਂਕਿ ਮੈਂ ਸਾਇੰਟੀਫਿਕਲੀ ਵੈਦਿਕ ਜੋਤਿਸ਼ ਨੂੰ ਕੋਰਿਲੇਟ ਕਰਕੇ ਹੀ ਆਪਣੀਆਂ ਵੀਡੀਓਜ਼ ਤਿਆਰ ਕਰਦੀ ਹਾਂ ਤੇ ਤੁਹਾਡੇ ਸਨਮੁਖ ਹਾਜ਼ਰ ਹੁੰਦੀ ਹਾਂ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਉਹ ਵੱਡੀ ਗ੍ਰਹਿ ਚੁਣੌਤੀ ਜਿਹਦੀ ਗੱਲ ਮੈਂ ਕਰ ਰਹੀ ਸੀ ਉਹ ਸ਼ੁਰੂ ਹੋ ਚੁੱਕੀ ਹੈ। ਪਿਛਲੀ ਦਸ ਨਵੰਬਰ, ਦੋ ਦਿਨ ਪਹਿਲਾਂ, ਬੁੱਧ ਗ੍ਰਹਿ ਬ੍ਰਿਸ਼ਚਿਕ ਵਿੱਚ ਵਕਰੀ ਹੋ ਚੁੱਕਾ ਹੈ ਤੇ ਇਹਦਾ ਪ੍ਰਭਾਵ ਇਸੇ ਪਲ ਤੋਂ ਦਸ ਤਰੀਕ ਤੋਂ ਹੀ ਦਸੰਬਰ ਦੇ ਅੰਤ ਤੱਕ ਤੁਹਾਡੇ ਜੀਵਨ ਤੇ ਪੈਣਾ ਸ਼ੁਰੂ ਹੋ ਗਿਆ। ਇਹ ਕੋਈ ਆਮ ਵਕਰੀ ਥੋੜ੍ਹਾ ਹੈ, ਨਹੀਂ ਨਹੀਂ, ਹਲਕੇ 'ਚ ਨਹੀਂ ਲੈਣਾ। ਪਹਿਲਾਂ ਤੁਰੰਤ ਇਹ ਜ਼ਰੂਰੀ ਚੇਤਾਵਨੀਆਂ ਝਟਪਟ ਸੁਣ ਲਓ। ਜੀਵਨ ਦੇ ਜਿਸ ਜਿਸ ਖੇਤਰ ਤੇ ਪ੍ਰਭਾਵ ਪੈਣਾ ਆ ਉਸ ਉਸ ਖੇਤਰ ਬਾਰੇ ਡਾਕਟਰ ਤੇਰਾਂ ਕੌਰ ਗੱਲ ਕਰਨ ਜਾ ਰਹੀ ਹੈ। ਤਿੰਨ ਰਾਸ਼ੀਆਂ ਬਹੁਤ ਧਿਆਨ ਰੱਖਣਗੀਆਂ, ਵਾਰਨ ਕਰ ਰਹੀ ਹਾਂ ਮੈਂ। ਮੈਂ ਨਾਲ ਉਪਾਅ ਦੱਸ ਦੇਣੇ ਆ ਔਰ ਮੇਰੇ ਉਪਾਅ ਹੰਡਰਡ ਪਰਸੈਂਟ ਕਾਰਗਰ ਹੁੰਦੇ ਆ। ਤੁਸੀਂ ਬਸ ਸ਼ੁੱਧ ਮਨ ਨਾਲ, ਸੱਚੀ ਨਿਸ਼ਠਾ ਨਾਲ, ਨਿਹਚਾ ਨਾਲ ਕਰਨਾ ਹੈ, ਸਮਰਪਣ ਭਾਵਨਾ ਨਾਲ ਕਰਨਾ ਹੈ, ਫਿਰ ਤੁਹਾਡੇ ਸੂਲ ਦਾ ਕੰਡਾ ਬਣਨਾ ਤੈਅ ਆ। ਤੁਹਾਨੂੰ ਚਾਰ ਖੇਤਰਾਂ 'ਚ ਸਾਵਧਾਨ ਰਹਿਣ ਦੀ ਲੋੜ ਹੋਏਗੀ। ਕੈਰੀਅਰ ਦੀ ਗੱਲ ਕਰਾਂ, ਦੇਖੋ ਕੰਮ ਵਾਲੀ ਥਾਂ ਤੇ ਗਲਤਫਹਿਮੀਆਂ ਤੇ ਪੁਰਾਣੇ ਦਸਤਾਵੇਜ਼ ਅਚਾਨਕ ਸਾਹਮਣੇ ਆਉਣਗੇ। ਨਵੇਂ ਕੰਟਰੈਕਟ ਹਾਲੇ ਵੀ ਸਾਈਨ ਨਾ ਕਰਿਓ। ਲਲਚਾਉਣਾ ਜ਼ਰੂਰ ਹੈ ਮਨ ਕਿ ਨਵੇਂ ਕੰਟਰੈਕਟ ਹੈ, ਮੈਂ ਹੱਥੋਂ ਨਾ ਜਾਣ ਦੇਵਾਂ। ਤੁਸੀਂ ਸਾਈਨ ਕੀਤੇ ਨਹੀਂ ਬੁੱਧ ਵਕਰੀ ਦੌਰਾਨ ਦਸੰਬਰ ਦੇ ਅੰਤ ਤੱਕ ਕਿ ਤੁਹਾਡਾ ਨੁਕਸਾਨ ਸ਼ੁਰੂ। ਸੋ ਜੇ ਮੈਂ ਪੈਸੇ ਦੀ ਗੱਲ ਕਰ ਲਾਂ ਤੇ ਆਨਲਾਈਨ ਧੋਖਾਧੜੀ ਜਾਂ ਤੁਹਾਡੇ ਪੈਸੇ ਦੀ ਗਲਤ ਟ੍ਰਾਂਜੈਕਸ਼ਨ ਹੋ ਸਕਦੀ ਹੈ। Be careful. ਕੋਈ ਵੀ ਵੱਡਾ ਫੈਸਲਾ ਰੋਕ ਦਿਓ, ਨਾ ਕਰਿਓ। ਹਾਂ, ਜੇ ਫਿਰ ਵੀ ਮਾੜੀ ਕਿਸਮਤ ਹੁੰਦੀ ਹੈ, ਬੰਦਾ ਹਟਦਾ ਨਹੀਂ। ਵੀਹ ਜੋਤਸ਼ੀ ਤੁਸੀਂ ਸੁਣ ਲੈਣੇ ਆ, ਵੀਹ ਚੈਨਲ ਤੁਸੀਂ ਦੇਖ ਲੈਣੇ ਆ, ਕਿਉਂਕਿ ਮਨ ਦੀ ਭਟਕਣਾ ਸ਼ਾਂਤ ਥੋੜ੍ਹਾ ਹੁੰਦੀ ਹੈ। ਕਿਸੇ ਇੱਕ ਬੇੜੀ 'ਚ ਪਾਰ ਰੱਖ ਲਓ ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਗਾਈਡ ਕਰਨ ਵਾਲਾ ਸਹੀ ਗਾਈਡ ਕਰਦਾ, ਉਹਦੀ ਬਾਂਹ ਫੜ ਲਓ ਬਸ, ਫਿਰ ਤੁਸੀਂ ਸੁਰੱਖਿਅਤ ਪਾਰ ਲੰਘ ਜਾਓਗੇ। ਮੈਂ ਕਹਿ ਰਹੀ ਹਾਂ ਕਿ ਆਨਲਾਈਨ ਧੋਖਾਧੜੀ ਦਾ ਸ਼ਿਕਾਰ ਹੋਣਾ ਹੈ, ਇਸ ਲਈ ਵੱਡੀ ਡੀਲਿੰਗ ਰੋਕ ਦਿਓ ਤੇ ਆਪਣਾ ਬੈਂਕਿੰਗ ਡਾਟਾ ਸੁਰੱਖਿਅਤ ਰੱਖੋ, ਸੇਫ ਰੱਖੋ। ਓ ਟੀ ਪੀ ਕਿਸੇ ਨੂੰ ਨਹੀਂ ਦੇਣੀ।
ਬੈਂਕ ਕਿਸੇ ਨੂੰ ਕਾਲ ਨਹੀਂ ਕਰਦਾ। ਬਹੁਤ ਘਟਨਾਵਾਂ ਚੱਲ ਰਹੀਆਂ, ਤੁਸੀਂ ਇਸ ਦਾ ਸ਼ਿਕਾਰ ਹੋ ਸਕਦੇ ਹੋ। ਜੇ ਮੈਂ ਤੁਹਾਡੇ ਯਾਤਰਾਵਾਂ ਦੀ ਗੱਲ ਕਰਾਂ ਤਾਂ ਯਾਤਰਾ ਦੌਰਾਨ ਦੇਰੀ ਵੀ ਹੋਣੀ ਹੈ। ਤੁਹਾਡੀ ਗੱਡੀ, ਤੁਹਾਡਾ ਵਾਹਨ ਜਿਸ 'ਤੇ ਤੁਸੀਂ ਸਫ਼ਰ ਕਰਨ ਲਈ ਘਰੋਂ ਨਿਕਲੇ ਹੋ, ਹਰ ਹਾਲਤ ਖਰਾਬ ਹੋਣਾ ਸ਼ੁਰੂ ਹੋਣਾ। ਉਸ ਨੂੰ ਟਾਈਮ ਟੂ ਟਾਈਮ ਠੀਕ ਕਰਾ ਲਓ, ਕਿਉਂਕਿ ਉਹਨੂੰ ਤੁਹਾਨੂੰ ਅੱਧ ਵਿਚਕਾਰ ਧੋਖਾ ਦੇਣਾ ਹੈ। ਵਧੀਆ ਕੰਪਨੀ ਤੋਂ ਜਿਹੜੀਆਂ ਰਜਿਸਟਰਡ ਹੁੰਦੀਆਂ, ਉੱਥੋਂ ਹੀ ਆਪਣੀਆਂ ਜਿਹੜੀ ਕਰਾਉਂਦੇ ਆ ਨਾ ਆਪਣੀ, ਉਹ ਠੀਕ ਕਰਾਇਆ ਕਰੋ, ਚੈੱਕਅਪ ਕਰਾਇਆ ਕਰੋ। ਹੁਣ ਤੋਂ ਹੀ ਸਾਰੇ ਟਿਕਟ ਜਿਹੜੇ ਸਫ਼ਰ ਦੌਰਾਨ, ਚਾਹੇ ਉਹ ਹਵਾਈ ਟਿਕਟ ਨੇ, ਚਾਹੇ ਕੋਈ ਹੋਰ ਟਿਕਟਾਂ ਨੇ ਟੂਰ ਦੀਆਂ, ਟ੍ਰਿਪ ਦੀਆਂ, ਉਹ ਸਾਰੀਆਂ ਟਿਕਟਾਂ ਤੇ ਪੇਪਰ ਜਿੰਨੇ ਡਾਕੂਮੈਂਟਸ ਨੇ ਦੋ ਵਾਰ ਚੈੱਕ ਕਰਨੇ ਆ। ਡਾਕਟਰ ਤੇਰਾਂ ਕੌਰ ਕਹਿ ਰਹੀ ਹੈ ਤੁਹਾਨੂੰ ਦੋ ਵਾਰ। ਜੇ ਮੈਂ ਰਿਸ਼ਤਿਆਂ ਦੀ ਗੱਲ ਕਰਾਂ ਤਾਂ ਤੁਹਾਡਾ ਕੋਈ ਪੁਰਾਣਾ ਪਿਆਰ ਜਿਹੜਾ ਐਕਸ ਹੈ ਨਾ, ਜਾਂ ਫਿਰ ਕੋਈ ਗੁਪਤ ਰਿਸ਼ਤਾ ਜੋ ਤੁਸੀਂ ਭਿਣਕ ਵੀ ਨਹੀਂ ਪੈਣ ਦਿੱਤੀ ਸੀ ਪਰ ਚੱਲ ਰਿਹਾ ਸੀ, ਉਹ ਅਚਾਨਕ ਸਾਹਮਣੇ ਆ ਸਕਦਾ। ਗੱਲਬਾਤ ਵਿੱਚ ਤੁਰੰਤ ਪ੍ਰਤੀਕਿਰਿਆ ਨਹੀਂ ਦੇਣੀ, ਕਿਉਂਕਿ ਗੁਨਾਹਗਾਰ ਜੇ ਤੁਸੀਂ ਹੋਏ ਤਾਂ ਪ੍ਰਤੀਕਿਰਿਆ ਦੇਣ ਤੋਂ ਬਚੋਗੇ। ਇਮੀਡੀਏਟ ਰਿਐਕਸ਼ਨ ਨਹੀਂ ਦੇਣਾ। ਇਹ ਚਾਰ ਖੇਤਰ ਨੇ ਕੈਰੀਅਰ ਦੇ, ਪੈਸੇ ਦੇ, ਯਾਤਰਾ ਦੇ, ਰਿਸ਼ਤਿਆਂ ਦੇ। ਸੁਚੇਤ ਰਹੋ, ਦੁਬਾਰਾ ਰਿਵਾਈਂਡ ਕਰਕੇ ਮੇਰੀਆਂ ਗੱਲਾਂ ਧਿਆਨ ਨਾਲ ਸੁਣ ਲਓ। ਹੁਣ ਜੋ ਗੱਲ ਮੈਂ ਕਰਨ ਜਾ ਰਹੀ ਹਾਂ ਉਹ ਧਿਆਨ ਨਾਲ ਸੁਣੋ। ਇਸ ਨਵੰਬਰ ਦਸੰਬਰ ਦੇ ਚੱਲ ਰਹੇ ਇਸ ਬੁੱਧ ਵਕਰੀ ਦੀ ਸਭ ਤੋਂ ਵੱਡੀ ਮਾਰ ਤਿੰਨ ਰਾਸ਼ੀਆਂ ਨੂੰ ਝੱਲਣੀ ਪੈਣੀ ਹੈ। ਤਿੰਨ ਰਾਸ਼ੀਆਂ ਕਿਹੜੀਆਂ-ਕਿਹੜੀਆਂ ਨੇ, ਧਿਆਨ ਨਾਲ ਸੁਣ ਲਓ। ਹੋ ਸਕਦਾ ਜੇ ਤੁਹਾਡੀ ਨਹੀਂ ਤਾਂ ਤੁਹਾਡੇ ਕਿਸੇ ਚਾਹਣ ਵਾਲੇ ਦੀ, ਪਰਿਵਾਰਕ ਮੈਂਬਰ ਦੀ ਹੋਵੇ, ਉਹਨੂੰ ਸੁਚੇਤ ਕਰ ਦਿਓ। ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਟੌਪ ਮੋਸਟ ਤੇ ਪਈ ਆ, ਸਭ ਤੋਂ ਪਹਿਲਾਂ ਵ੍ਰਿਸ਼ਚਿਕ ਰਾਸ਼ੀ ਹੈ। ਬੁੱਧ ਸਿੱਧਾ ਕਿਉਂਕਿ ਹੈ ਹੀ ਵ੍ਰਿਸ਼ਚਿਕ 'ਚ ਹੈ ਤੇ ਤੁਹਾਡੇ ਵਿਅਕਤੀਤਵ ਅਤੇ ਸੋਚਣ ਦੀ ਸ਼ਕਤੀ ਨੂੰ ਪ੍ਰਭਾਵਿਤ ਕਰੇਗਾ। ਤੁਹਾਡੀ ਰਾਸ਼ੀ 'ਚ ਹੀ ਤਾਂ ਵਕਰੀ ਹੋ ਰਿਹਾ, ਸੋ ਤੁਹਾਡੀ ਵਿਅਕਤੀਤਵ ਤੇ ਸੋਚਣ ਦੀ ਸ਼ਕਤੀ ਨਿਲ ਹੋ ਕੇ ਰਹਿ ਜਾਣੀ ਹੈ। ਤੁਹਾਨੂੰ ਅਹਿਸਾਸ ਹੋ ਜਾਣਾ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਰ ਕਹਿ ਨਹੀਂ ਪਾ ਰਹੇ, ਜੋ ਕਹਿ ਰਹੇ ਹੋ ਉਹ ਬਿਲਕੁਲ ਸਹੀ ਤੇ ਕੈਲਕੂਲੇਟਿਵ ਨਹੀਂ ਹੈ। ਤਾਂ ਹੀ ਤਾਂ ਸਿਆਣੇ ਕਹਿੰਦੇ ਆ ਕਿ ਪਹਿਲਾਂ ਤੋਲੋ ਫਿਰ ਬੋਲੋ। ਇਹ ਗਲਤੀਆਂ ਬੁੱਧ ਵਕਰੀ ਨੇ ਕਰਾਉਣੀਆਂ। ਸੋ ਗਲਤ ਫੈਸਲੇ ਲੈਣ ਦੀ ਸੰਭਾਵਨਾ ਵ੍ਰਿਸ਼ਚਿਕ ਰਾਸ਼ੀ ਵਾਲਿਓ ਦਸ ਗੁਣਾ ਵੱਧ ਜਾਣੀ ਹੈ। ਦਸ ਗੁਣਾ ਬਹੁਤ ਹੁੰਦੀ ਹੈ। ਆਪਣੀ ਸਿਹਤ ਨੂੰ ਵੀ ਨਜ਼ਰ ਅੰਦਾਜ਼ ਨਾ ਕਰਿਓ, ਧਿਆਨ ਰੱਖਣਾ, ਟਾਈਮ ਟੂ ਟਾਈਮ ਆਪਣਾ ਚੈੱਕਅਪ ਕਰਾਉਂਦੇ ਰਹਿਣਾ। ਦੂਸਰੀ ਰਾਸ਼ੀ ਹੈ ਬ੍ਰਿਖ ਰਾਸ਼ੀ। ਦੂਜੇ ਨੰਬਰ ਤੇ ਬ੍ਰਿਖ ਰਾਸ਼ੀ ਵਾਲਿਆਂ ਦੀ ਵਾਰੀ ਹੈ ਜਿਹੜੇ ਸ਼ਿਕਾਰ ਹੋਣ ਜਾ ਰਹੇ ਆ ਬੁੱਧ ਵਕਰੀ ਦੀ ਚਾਲ ਦੇ। ਬ੍ਰਿਸ਼ਚਿਕ ਤੁਹਾਡੇ ਸੱਤਵੇਂ ਘਰ ਵਿੱਚ ਰਿਸ਼ਤੇ 'ਚ ਆ, ਜੋ ਬੁੱਧ ਆ ਬ੍ਰਿਸ਼ਚਿਕ 'ਚ ਬੈਠਾ, ਰਿਸ਼ਤੇ ਵਾਲੇ ਘਰ 'ਚ ਆ, ਜਿਹਦਾ ਮਤਲਬ ਹੈ ਕਿ ਤੁਹਾਡੇ ਵਿਆਹੁਤਾ ਜੀਵਨ ਜਾਂ ਬਿਜ਼ਨਸ ਪਾਰਟਨਰਸ਼ਿਪ 'ਚ ਬਹੁਤ ਵੱਡਾ ਸੰਕਟ ਆਉਣ ਵਾਲਾ ਆ।
ਕਿਉਂਕਿ ਬ੍ਰਿਸ਼ਚਿਕ 'ਚ ਬੈਠਾ ਬੁੱਧ ਜਿਹੜਾ ਵਕਰੀ ਹੋ ਰਿਹਾ ਆ, ਤੁਹਾਡੇ ਸੱਤਵੇਂ ਘਰ, ਜਿਹੜਾ ਕਿ ਰਿਸ਼ਤਿਆਂ ਨਾਤਿਆਂ ਦਾ ਘਰ ਹੈ, ਉਸ ਵਿੱਚ ਵਕਰੀ ਹੋਏਗਾ। ਸੋ ਸੁਚੇਤ ਰਹੋਗੇ, ਤੁਹਾਨੂੰ ਲੱਗੇਗਾ ਕਿ ਹੋਇਆ ਤੇ ਹੋਇਆ ਕੀ ਹੈ, ਤੁਹਾਡਾ ਪਾਰਟਨਰ ਤੁਹਾਡੀ ਗੱਲ ਸੁਣ ਹੀ ਨਹੀਂ ਰਿਹਾ, ਪਹਿਲਾਂ ਤਾਂ ਚੰਗਾ ਭਲਾ ਸੀ। ਗੁੱਸਾ ਨਹੀਂ ਕਰਨਾ, ਇਹ ਖੇਡ ਹੈ ਬੁੱਧ ਦੀ, ਬੁੱਧ ਵਕਰੀ ਦੀ। ਸੋ ਇਹ ਸਮਾਂ ਕੱਢ ਲਓ। ਸਿੰਘ ਰਾਸ਼ੀ ਦੀ ਵਾਰੀ ਆ ਗਈ। ਤੀਜੇ ਨੰਬਰ ਤੇ ਸਿੰਘ ਰਾਸ਼ੀ ਪ੍ਰਭਾਵਿਤ ਹੋਏਗੀ। ਬ੍ਰਿਸ਼ਚਿਕ ਤੁਹਾਡੇ ਚੌਥੇ ਘਰ, ਜਿਹੜਾ ਕਿ ਸੱਚਮੁੱਚ ਘਰ ਦਾ ਹੁੰਦਾ, ਪਰਿਵਾਰ ਦਾ ਹੁੰਦਾ ਤੇ ਮਨ ਦੇ ਸਕੂਨ ਦਾ, ਸ਼ਾਂਤੀ ਦਾ ਹੁੰਦਾ, ਉਹਨੂੰ ਪ੍ਰਭਾਵਿਤ ਕਰੇਗਾ। ਸੋ ਤੁਹਾਡੇ ਘਰ ਦਾ ਮਾਹੌਲ ਹੋ ਜਾਣਾ ਹੈ ਤਣਾਅਪੂਰਨ। ਜੇ ਕੋਈ ਜਾਇਦਾਦ ਜਾਂ ਵਾਹਨ ਖਰੀਦਣ ਦੀ ਯੋਜਨਾ ਬਣਾ ਰਹੇ ਸੀ ਤਾਂ ਦਸੰਬਰ ਦੇ ਅੰਤ ਤੱਕ ਡਾਕਟਰ ਤੇਰਾਂ ਕੌਰ ਦੇ ਕਹਿਣ ਤੱਕ ਰੁਕ ਜਾਓ, ਜੇ ਮੇਰੀਆਂ ਕੈਲਕੂਲੇਸ਼ਨਸ ਤੇ ਤੁਹਾਨੂੰ ਜਰਾ ਜਿੰਨਾ ਵੀ ਵਿਸ਼ਵਾਸ ਹੈ। ਮੈਂ ਤੁਹਾਡੇ ਭਲੇ ਲਈ ਤੁਹਾਨੂੰ ਦੱਸ ਰਹੀ ਹਾਂ। ਬਹੁਤ ਗਲਤੀਆਂ ਕਰਾਉਣੀਆਂ ਬੁੱਧ ਨੇ, ਕਿਉਂਕਿ ਬੁੱਧ ਦਾ ਦਿਮਾਗ ਦਿਮਾਗ ਨਾਲ ਤਾਂ ਸਿੱਧਾ ਸੰਬੰਧ ਹੈ, ਬੁੱਧੀ ਨਾਲ ਸੰਬੰਧ ਹੈ, ਵਿਵੇਕ ਨਾਲ ਸੰਬੰਧ ਹੈ। ਸਿੰਘ ਰਾਸ਼ੀ ਵਾਲਿਓ, ਤੁਹਾਡੀ ਮਾਨਸਿਕ ਸ਼ਾਂਤੀ ਨੂੰ ਬਚਾਉਣਾ ਇਸ ਵੇਲੇ ਸਭ ਤੋਂ ਵੱਡਾ ਸਵਾਲ ਹੋਏਗਾ, ਸਭ ਤੋਂ ਜ਼ਰੂਰੀ ਹੋਏਗਾ। ਮਾਨਸਿਕ ਸਕੂਨ ਭੰਗ ਨਾ ਹੋਣ ਦਿਓ। ਉਪਾਅ ਕਰ ਲਓ, ਕੁਛ ਬੀਜ ਮੰਤਰ ਦੱਸੂੰਗੀ, ਠੀਕ ਹੈ ਜੀ, ਉਹ ਵੀ ਤੁਸੀਂ ਕਰ ਲੈਣੇ ਆ। ਬੁੱਧ ਵਕਰੀ ਕਿਉਂਕਿ ਸ਼ੁਰੂ ਹੋ ਚੁੱਕਾ ਹੈ, ਇਸ ਲਈ ਤੁਰੰਤ ਐਕਸ਼ਨ ਐਕਸ਼ਨ ਲੈਣਾ ਬਹੁਤ ਜ਼ਰੂਰੀ ਆ। ਸਿਰਫ ਰੀ ਕੰਮ ਕਰੋ, ਤਿੰਨ ਆਰ ਜੀਵਨ 'ਚ ਅਪਣਾਉਣੇ ਪੈਣੇ ਆ: ਰਿਵਾਈਜ਼, ਰਿਪੇਅਰ, then read. ਇੱਕ ਰੇਅਰ ਉਪਾਅ ਦੱਸਣ ਲੱਗੀ ਹਾਂ। ਤੁਸੀਂ ਦਸੰਬਰ ਦੇ ਅੰਤ ਤੱਕ ਆਪਣੇ ਸੱਜੇ ਹੱਥ ਦੀ ਛੋਟੀ ਉਂਗਲੀ ਤੇ ਇੱਕ ਹਰਾ ਧਾਗਾ, ਨਹੀਂ ਮਿਲਦਾ ਕੋਈ ਗੱਲ ਨਹੀਂ, ਹਰਾ ਬੈਂਡ ਬੰਨ੍ਹ ਲਓ, ਛੋਟਾ ਬਰੀਕ ਮਿਲ ਜਾਂਦੀ ਹੈ ਰਬੜ ਜਿਹੜੀ ਹੁੰਦੀ ਹੈ ਜਿਹਨੂੰ ਕਹਿੰਦੇ, ਉਹ ਬੰਨ੍ਹ ਲਓ ਜੀ। ਇਹ ਸਿੱਧਾ ਬੁੱਧ ਦੀ ਨੈਗੇਟਿਵ ਊਰਜਾ ਨੂੰ ਨਿਲ ਕਰੇਗਾ, ਸੋਖ ਲਏਗਾ, ਅਬਜ਼ੌਰਬ ਕਰ ਲਏਗਾ, ਤੁਹਾਡੇ ਲਈ ਬੈਰੀਕੇਡ ਬਣ ਜਾਏਗਾ। ਕੋਈ ਮਾੜਾ ਚੀਜ਼ਾਂ ਤੁਹਾਡੇ ਵੱਲ ਆ ਰਹੀਆਂ, ਉਹਨਾਂ ਨੂੰ ਰੋਕੇਗਾ। ਇੱਕ ਸ਼ਕਤੀਸ਼ਾਲੀ BeejMantra ਦੱਸਣ ਲੱਗੀ ਹਾਂ, ਜਿਹੜਾ ਤਿੰਨ ਰਾਸ਼ੀ ਵਾਲਿਓ ਜ਼ਰੂਰ ਕਰ ਲਿਓ, ਰਕਸ਼ਾ ਕਵਚ ਹੈ ਤੁਹਾਡਾ। ਬੁੱਧ ਵਕਰੀ ਲਈ ਸਭ ਤੋਂ ਵੱਡਾ ਰਕਸ਼ਾ ਕਵਚ ਇੱਕੋ ਹੀ ਆ, ਡਾਕਟਰ ਤੇਰਾਂ ਕੌਰ ਦੱਸਣ ਜਾ ਰਹੀ ਹੈ। ਤੁਸੀਂ ਇਸ ਮੰਤਰ ਦਾ ਜਾਪ ਬੁੱਧਵਾਰ ਤੋਂ ਸ਼ੁਰੂ ਕਰਨਾ, ਤੁਲਸੀ ਦੀ ਮਾਲਾ ਦੇ ਨਾਲ ਕਰੋਗੇ ਰੋਜ਼ਾਨਾ ਇੱਕ ਸੌ ਅੱਠ ਵਾਰ, ਭਾਵ ਇੱਕ ਮਾਲਾ ਹੱਥ ਫੜਨੀ ਹੈ ਔਰ ਉੱਤਰ ਦਿਸ਼ਾ ਵੱਲ ਤੁਹਾਡਾ ਮੂੰਹ ਹੋਣਾ ਚਾਹੀਦਾ ਹੈ। ਉਸ ਵੇਲੇ ਤੁਸੀਂ ਜਾਪ ਕਰੋਗੇ ਦਸੰਬਰ ਦੇ ਅੰਤ ਤੱਕ। ਮੰਤਰ ਹੈ ਓਮ ਬ੍ਰਾਮ ਬ੍ਰੀਮ ਬ੍ਰੌ ਸਹ ਬੁੱਧਾਏ ਨਮः। ਇਹ ਤੁਹਾਡੇ ਦਿਮਾਗ ਨੂੰ ਸ਼ਾਂਤ ਕਰੇਗਾ। ਮੈਂ ਡਾਕਟਰ ਤੇਰਾਂ ਕੌਰ ਨੇ ਤੁਹਾਡੀ ਸਹੂਲਤ ਲਈ, ਤਾਂ ਕਿ ਤੁਸੀਂ ਇਸ ਦਾ ਗਲਤ ਉਚਾਰਨ ਨਾ ਕਰ ਪਾਓ, ਮੈਂ ਸਕਰੀਨ ਦੇ ਉੱਪਰ ਇਹ ਬੁੱਧ ਬੀਜ ਮੰਤਰ ਪੰਜਾਬੀ ਵਿੱਚ ਵੀ ਤੇ ਹਿੰਦੀ ਵਿੱਚ ਵੀ ਲਿਖ ਦਿੱਤਾ। ਤੁਹਾਡੇ ਲਈ ਕਮੈਂਟ ਕੁਐਸਚਨ ਹੈ, ਮੈਨੂੰ ਦੱਸਿਓ ਜਾਣ ਤੋਂ ਪਹਿਲਾਂ ਕਿ ਤੁਹਾਡੇ ਲਈ ਜਦੋਂ ਤੁਸੀਂ ਦਸ ਨਵੰਬਰ ਬੀਤਿਆ, ਦੋ ਦਿਨ ਹੋਏ ਆ, ਤੇ ਕੋਈ ਅਜੀਬ ਜਾਂ ਗਲਤ ਗੱਲ ਦਿਮਾਗੀ ਤੌਰ ਤੇ ਮਹਿਸੂਸ ਕਰ ਰਹੇ ਹੋ? ਪਲੀਜ਼ ਸੱਚ ਬੋਲ ਕੇ ਮੈਨੂੰ ਕਮੈਂਟ ਬਾਕਸ 'ਚ ਦੱਸਿਓ ਸਾਰੇ ਜ਼ਰੂਰ। ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ, ਚਾਹੇ ਕੋਈ ਗੱਲ ਕਰੋ। ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਮਨ 'ਚ ਕੋਈ ਭਾਵ ਜਾਗਿਆ ਆ ਤਾਂ ਕਮੈਂਟ ਕਰਕੇ ਲਿਖ ਵੀ ਦਿਓ। ਚੈਨਲ ਡਾਕਟਰ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰ ਲਓ, ਹਾਈਪ ਤੇ ਜੁਆਇਨ ਦੀ ਆਪਸ਼ਨ ਵੀ ਪ੍ਰੈਸ ਕਰ ਦਿਓ। ਉਹ ਪਤਾ ਨਹੀਂ ਤੁਹਾਨੂੰ ਨਜ਼ਰ ਨਹੀਂ ਆਉਂਦੀ, ਕਿਸੇ ਡਾਕਟਰ ਤੋਂ ਅੱਖਾਂ ਚੈੱਕ ਕਰਾ ਲਓ। ਨਹੀਂ, ਮੈਂ ਆਪਣੇ ਪਿਆਰੇ ਦਰਸ਼ਕਾਂ ਨਾਲ ਮਜ਼ਾਕ ਕਰ ਸਕਦੀ ਹਾਂ। ਖੁਸ਼ ਰੱਖਣਾ ਮੇਰਾ ਫਰਜ਼ ਹੈ, ਤੁਹਾਡੇ ਕਸ਼ਟ ਕੱਟਣਾ ਮੇਰਾ ਫਰਜ਼ ਹੈ। ਜੋ ਗਿਆਨ ਮੇਰੇ ਕੋਲ ਆ ਤੁਹਾਡੇ ਰਾਹੀਂ ਵੰਡ ਕੇ ਮੈਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੀ ਹਾਂ। ਫਿਰ ਮਿਲਾਂਗੀ, ਆਪਣਾ ਸਾਥ ਦਿੰਦੇ ਰਹਿਣਾ। Till then, bye bye.